ਕਿਸੇ ਨੂੰ ਮਾੜਾ ਬੋਲਣਾ, ਜੋ ਕਿਸੇ ਦਾ ਦਿਲ ਵਾਰ-ਵਾਰ ਤੋੜਦੇ ਨੇ, ਉਹਨਾਂ ਨਾਲ 5 ਸਾਲ ਬਾਅਦ ਹੋਣਾ, ਸੁਣ ਕੇ ਆਪ ਜੀ ਦੀ ਰੂਹ ਕੰਬ ਜਾਏਗੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੁੱਚੀ ਸੰਗਤ ਨੂੰ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ ਦੇਣ। ਸੋ ਗੁਰਮੁਖ ਪਿਆਰਿਓ, ਆਪਾਂ ਅੱਜ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਆਖੋ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਕਿਸੇ ਨੂੰ ਮਾੜੇ ਸ਼ਬਦ ਬੋਲਦੇ ਨੇ, ਸੋ ਉਹਦੇ ਬਾਬਤ ਮੇਰੇ ਸਤਿਗੁਰ ਕਹਿੰਦੇ ਨੇ, ਸਤਿਗੁਰ ਆਖਦੇ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਕਹਿੰਦੇ ਆਪਾਂ ਜਦੋਂ ਜ਼ੁਬਾਨ ਤੋਂ ਫਿੱਕੇ ਸ਼ਬਦ, ਭਾਵ ਕੌੜੇ ਸ਼ਬਦ ਬੋਲਦੇ ਹਾਂ, ਤਾਂ ਕਹਿੰਦੇ ਭਾਈ ਉਹਦੇ ਸ਼ਬਦਾਂ ਦਾ ਜਿਹੜਾ ਪ੍ਰਭਾਵ ਹੈ ਸਾਡੇ ਉੱਤੇ ਤਾਂ ਹੁੰਦਾ ਹੀ ਹੁੰਦਾ। ਕਹਿੰਦੇ ਜਿਹੜਾ ਸੁਣਦਾ, ਜਿਹਦੇ ਬਾਬਤ ਅਸੀਂ ਸ਼ਬਦ ਵਰਤੇ ਨੇ, ਕਹਿੰਦੇ ਉਹਨੂੰ ਵੀ ਉਹਦਾ ਅਸਰ ਹੁੰਦਾ ਆ। ਤਨ ਮਨ ਫਿੱਕਾ ਹੋਏ, ਕਹਿੰਦੇ ਸਾਡਾ ਤਨ ਵੀ ਫਿੱਕਾ ਪੈ ਗਿਆ, ਮਨ ਵੀ ਫਿੱਕਾ ਪੈ ਜਾਂਦਾ, ਅਤੇ ਜਿਹੜੇ ਬੰਦੇ ਲਈ ਸ਼ਬਦ ਵਰਤੇ, ਜਿਹਨੇ ਸੁਣਿਆ, ਕਹਿੰਦੇ ਉਹ ਵੀ ਸਾਡੇ ਤੋਂ ਮੂੰਹ ਫੇਰ ਲਏਗਾ। ਕਹਿਣ ਤੋਂ ਭਾਵ ਵੀ ਅਸੀਂ ਪਹਿਲਾਂ ਬੋਲੀਏ, ਪਹਿਲਾਂ ਤੋਲੀਏ ਫਿਰ ਬੋਲੀਏ, ਭਾਵ ਕਿ ਕਿਸੇ ਨੂੰ ਸਾਡਾ ਕਿਹਾ ਬੁਰਾ ਨਾ ਲੱਗ ਜੇ। ਹਾਂ, ਜਿੱਥੇ ਨਜਾਇਜ਼ ਹੋ ਰਹੀ ਹੈ ਗੱਲ, ਉਹ ਗੱਲ ਵੱਖਰੀ ਹੈ, ਪਰ ਜੇ ਹੁਣ ਆਪਾਂ ਉਹੀ ਬਿਨਾਂ ਗੱਲ ਤੋਂ ਹੀ ਜਿਹੜਾ ਕਦੇ ਸੁਭਾਅ ਉਹੀ ਚੱਕੀ ਫਿਰੀ ਜਾਈਏ, ਉਹਦਾ ਫਾਇਦਾ ਕੀ ਆ? ਇਸ ਕਰਕੇ ਵੀ ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ ਵਿੱਚ ਰੱਖੀਏ, ਥੋੜ੍ਹਾ ਜਿਹਾ ਆਪਣੇ ਆਪ ਨੂੰ ਕਾਬੂ ਵਿੱਚ ਰੱਖੀਏ ਸਾਧ ਸੰਗਤ, ਜਿਹਦੇ ਨਾਲ ਸਾਡਾ ਜਿਹੜਾ ਹੈ ਉਹ ਕੋਈ ਕਾਰਜ ਖਰਾਬ ਨਾ ਹੋਵੇ, ਅਸੀਂ ਕਿਸੇ ਦਾ ਦਿਲ ਨਾ ਦੁਖਾਈਏ। ਮੇਰੇ ਕਹਿਣ ਤੋਂ ਭਾਵ ਵੀ ਅਸੀਂ ਕਿਸੇ ਲਈ ਮੰਦੜੇ ਸ਼ਬਦ ਨਾ ਵਰਤੀਏ, ਕਿਸੇ ਲਈ ਮੰਦੇ ਸ਼ਬਦ ਨਾ ਅਸੀਂ ਬੋਲੀਏ ਸਾਧ ਸੰਗਤ, ਜਿਹਦੇ ਨਾਲ ਸਾਡਾ ਜਿਹੜਾ ਹੈ ਸਭ ਤੋਂ ਵੱਡਾ ਕਾਰਨ ਕੀ ਹੈ ਵੀ ਕਿਸੇ ਦਾ ਦਿਲ ਨਾ ਟੁੱਟੇ, ਕਿਸੇ ਨੂੰ ਸਾਡੇ ਬੋਲੇ ਹੋਏ ਸ਼ਬਦਾਂ ਦਾ ਮਾੜਾ ਨਾ ਲੱਗੇ। ਅਤੇ ਪਿਆਰਿਓ, ਜੇ ਅਸੀਂ ਆਪਦਾ ਸੁਭਾਅ ਇੱਦਾਂ ਹੀ ਰੱਖਾਂਗੇ ਕੌੜੇਪਨ ਵਾਲਾ, ਕੋਈ ਸਾਡੇ ਨੇੜੇ ਨਹੀਂ ਆਏਗਾ, ਕੋਈ ਸਾਡੇ ਕੋਲੇ ਨਹੀਂ ਖੜ੍ਹੇਗਾ। ਮੈਂ ਇਹੋ ਜਿਹੇ ਬੰਦੇ ਵੇਖੇ ਜਿਨ੍ਹਾਂ ਨੇ ਸਾਰੀ ਉਮਰ ਲੰਘ ਗਈ, ਆਪਣੀ ਬੋਲਬਾਣੀ ਸ਼ੁੱਧ ਨਹੀਂ ਕੀਤੀ, ਅਤੇ ਸਾਧ ਸੰਗਤ ਨਾ ਹੀ ਘਰ ਪਰਿਵਾਰ ਵਾਲੇ ਇੱਜ਼ਤ ਕਰਦੇ ਨੇ, ਨਾ ਹੀ ਬਾਹਰਲੇ ਕਰਦੇ ਨੇ, ਇਕੱਲੇ ਹੀ ਬੈਠੇ ਹੁੰਦੇ ਨੇ। ਫਿਰ ਇਹੋ ਜਿਹਾ ਸਮਾਂ ਬਣ ਜਾਂਦਾ, ਫਿਰ ਉੱਥੇ ਸਾਡੇ ਕੋਲੇ ਕੋਈ ਚੁਆਇਸ ਨਹੀਂ ਰਹਿੰਦੀ, ਹੁਣ ਕੀ ਕਰੀਏ, ਕੀ ਬਣੇ। ਫਿਰ ਸਾਡੇ ਕੋਲੇ ਚੁਆਇਸ ਨਹੀਂ ਰਹਿੰਦੀ ਵੀ ਕੀ ਹੋਵੇ, ਕੀ ਅਸੀਂ ਕਰੀਏ, ਕੀ ਨਾ ਕਰੀਏ, ਸਾਡੇ ਕੋਲੇ ਕੁਝ ਨਹੀਂ ਪਤਾ ਲੱਗਦਾ ਸਾਨੂੰ। ਸੋ ਇਸ ਕਰਕੇ ਮੈਂ ਬੇਨਤੀਆਂ ਕਰਦਾ ਹੁੰਦਾ ਗੁਰਮੁਖ ਪਿਆਰਿਓ ਕਿ ਅਸੀਂ ਪਹਿਲਾਂ ਹੀ ਜਿਹੜਾ ਹੈ ਉਹ ਸੋਧ ਕੇ ਚੱਲੀਏ ਆਪਣੇ ਆਪ ਨੂੰ, ਪਹਿਲਾਂ ਹੀ ਜਿਹੜਾ ਹੈ ਆਪਣੇ ਆਪ ਨੂੰ ਅਸੀਂ ਇੰਨਾ ਕੁ ਜ਼ਿਆਦਾ ਮਿਲ ਵਰਤਨ ਕੇ ਚੱਲਣ ਦੀ ਕੋਸ਼ਿਸ਼ ਕਰੀਏ ਵੀ ਭਾਈ ਸਾਡੇ ਨਾਲ ਕੋਈ ਅਜਿਹਾ ਨਾ ਹੋਵੇ। ਅਸੀਂ ਓਨੀ ਕੁ ਕਿਸੇ ਦਾ ਜਿਹੜਾ ਹੈ ਇੱਜ਼ਤ ਕਰੀਏ ਜਿੰਨੀ ਸਾਨੂੰ ਮਿਲਦੀ ਹੈ, ਭਾਵ ਜਿੰਨਾ ਕੋਈ ਸਹਾਰ ਸਕਦਾ ਓਨਾ ਕੁ ਉਹਨੂੰ ਟੌਰਚਰ ਕਰੀਏ, ਅਤੇ ਜਿੰਨਾ ਅਸੀਂ ਨਹੀਂ ਸਹਾਰ ਸਕਦੇ ਓਨਾ ਕਿਸੇ ਨੂੰ ਹੋਰ ਵੀ ਨਾ ਕਰੀਏ। ਸੋ ਗੁਰਮੁਖ ਪਿਆਰਿਓ, ਮੈਂ ਤਾਂ ਕਰਕੇ ਬੇਨਤੀਆਂ ਕਰਦਾ, ਸੋ ਸਾਨੂੰ ਇਹ ਗੱਲ ਜਿਹੜੀ ਹੈ ਉਹ ਸਮਝ ਆ ਜਾਵੇ ਸਾਨੂੰ ਇਹ ਗੱਲ ਜਿਹੜੀ ਹੈ ਉਹ ਚੰਗੀ ਤਰ੍ਹਾਂ ਸਮਝ ਆ ਜਾਏ ਕਿ ਅਸੀਂ ਕਦੇ ਵੀ ਇਹ ਨਾ ਸੋਚੀਏ ਵੀ ਅਸੀਂ ਵੱਡੇ ਹਾਂ, ਸਾਡੇ ਨਾਲੋਂ ਵੱਡੇ ਵੀ ਬਹੁਤ ਨੇ, ਬਹੁਤ ਵੱਡੇ ਤੋਂ ਵੱਡੇ ਬੈਠੇ ਆ। ਸੋ ਪਿਆਰਿਓ, ਇਹ ਗੱਲ ਤਕਰੀਬਨ ਸਾਨੂੰ ਯਾਦ ਹੋਵੇ, ਅਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੀਏ, ਕਿਉਂਕਿ ਸਮਾਂ ਜਿਹੜਾ ਨਾ ਉਹ ਸਾਰਿਆਂ ਨੂੰ ਸ਼ੀਸ਼ਾ ਦਿਖਾਉਂਦਾ ਹੈ। ਇਸ ਕਰਕੇ ਕਦੇ ਕਿਸੇ ਦਾ ਚਲਾਕੀਆਂ ਕਰਕੇ ਦਿਲ ਨਾ ਤੋੜੀਏ, ਕਦੇ ਕਿਸੇ ਦਾ ਦਿਲ ਨਾ ਦੁਖਾਈਏ, ਸਾਡੇ ਸ਼ਬਦਾਂ ਦੇ ਨਾਲ, ਬੋਲੇ ਹੋਇਆਂ ਨਾਲ ਕਿਸੇ ਦਾ ਮਨ ਨਾ ਦੁਖੀ ਹੋ ਜਾਏ। ਸੋ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਏ। ਸੋ ਆਉਣ ਵਾਲਾ ਸਮਾਂ ਫਿਰ ਸਾਡੇ ਸਾਹਮਣੇ ਜਿਹੋ ਜਿਹਾ ਬਣ ਕੇ ਤਿਆਰ ਹੋਏਗਾ, ਫਿਰ ਅਸੀਂ ਬਹੁਤ ਪਛਤਾਵਾਂਗੇ, ਬਹੁਤ ਜ਼ਿਆਦਾ। ਫਿਰ ਆਪਣੀਆਂ ਕਈਆਂ ਗੱਲਾਂ ਦੇ ਫਿਰ ਪਛਤਾਵਾ ਹੁੰਦਾ ਅਤੇ ਫਿਰ ਸਮਾਂ ਹੱਥ ਨਹੀਂ ਆਉਂਦਾ। ਬਸ ਇਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ। ਸੋ ਸਾਧ ਸੰਗਤ, ਗੁਰੂ ਦੇ ਭਾਣੇ ਵਿੱਚ ਰਹੀਏ, ਸਤਿਗੁਰੂ ਦੀ ਰਜ਼ਾ ਵਿੱਚ ਰਹੀਏ। ਸੋ ਸਾਰਿਆਂ ਵਿੱਚ ਉਹਦੀ ਜੋਤ ਨੂੰ ਪਹਿਚਾਣੀਏ। ਕਦੇ ਕਿਸੇ ਨੂੰ ਵੱਡਾ ਛੋਟਾ ਕਹਿ ਕੇ ਤੁਲਨਾ ਜਿਹੜੀ ਹੈ ਆਪਾਂ ਇੱਦਾਂ ਦੀ ਨਾ ਕਰੀਏ। ਸਾਰੇ ਇੱਕ ਬਰਾਬਰ ਹੀ ਨੇ। ਉਹਦੀ ਰਜ਼ਾ ਵਿੱਚ, ਉਹਦੇ ਭਾਣੇ ਵਿੱਚ ਰਾਜ਼ੀ ਰਹਿ ਕੇ ਜੋ ਸਕੂਨ ਮਿਲਦਾ ਉਹ ਕਿਤੇ ਹੋਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।